ਅਸੀਂ ਬਾਹਰ ਜਾ ਕੇ ਕਹਿੰਦੇ ਹਾਂ ਕਿ ਨਾ ਪੰਜਾਬ ਵਿੱਚ ਇਹ ਹੈ ਨਹੀਂ, ਇੰਡੀਆ ਵਿੱਚ ਇਹ ਹੈ ਨਹੀਂ। ਜੇ ਤੁਸੀਂ ਆਪ ਹੀ ਹੈ ਨਹੀਂ ਤਾਂ ਓਬਵੀਅਸਲੀ ਇੱਥੇ ਵੀ ਸਿਸਟਮ ਨਹੀਂ ਬਣ ਸਕਦਾ।
ਦਿਨ ਪ੍ਰਤੀ ਦਿਨ ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਦੀ ਰੋਕਥਾਮ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਹਰ ਸਾਲ ਵਿਸ਼ਵ ਵਾਤਾਵਰਣ ਦਿਵਸ 5 ਜੂਨ ਨੂੰ ਪੂਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ, ਤਾਂ ਜੋ ਲੋਕਾਂ ਨੂੰ ਦਿਨੋ ਦਿਨ ਵੱਧ ਰਹੇ ਪ੍ਰਦੂਸ਼ਣ ਪ੍ਰਤੀ ਸੁਚੇਤ ਕਰ ਵਾਤਾਵਰਣ ਦੀ ਸਾਂਭ ਸੰਭਾਲ ਲਈ ਸੁਚੇਤ ਕੀਤਾ ਜਾ ਸਕੇ। ਇਸੇ ਦੇ ਚਲਦਿਆਂ ਹਰ ਸਾਲ ਵਾਂਗ ਇਸ ਸਾਲ ਵੀ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਫਗਵਾੜਾ ਇਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ, ਜਿਸ ਸੰਬੰਧੀ ਇੱਕ ਜਾਗਰੂਕਤਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪ੍ਰਸਿੱਧ ਫੈਸ਼ਨ ਡਿਜ਼ਾਈਨਰ ਮੀਤ ਕੋਛੜ ਨੇ ਸ਼ਿਰਕਤ ਕੀਤੀ। ਡਾਕਟਰ ਸ਼ਿਵਾਨੀ ਨੇ ਇਸ ਮੌਕੇ ਮੇਨ ਸਪੀਕਰ ਦੀ ਭੂਮਿਕਾ ਨਿਭਾਈ। ਇਸ ਪ੍ਰੋਗਰਾਮ ਦੌਰਾਨ ਜਿੱਥੇ ਵਾਤਾਵਰਣ ਦੀ ਸਾਂਭ ਸੰਭਾਲ ਸੰਬੰਧੀ ਜਾਣਕਾਰੀ ਦਿੱਤੀ ਗਈ, ਉੱਥੇ ਹੀ ਬੂਟੇ ਵੀ ਵੰਡੇ ਗਏ। ਸਮਾਗਮ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੀ ਗੱਲ ਕਰ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਗੱਲ ਤੇ ਜ਼ੋਰ ਦਿੱਤਾ। ਗੱਲਬਾਤ ਦੌਰਾਨ ਉੱਘੇ ਸਮਾਜ ਸੇਵਕ ਮਲਕੀਤ ਸਿੰਘ ਰਗਬੋਤਰਾ ਨੇ ਜਿੱਥੇ ਇਸ ਪ੍ਰੋਗਰਾਮ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਸਾਨੂੰ ਆਪਣਾ ਆਲਾ ਦੁਆਲਾ ਸਾਫ਼ ਰੱਖ ਕੇ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸਾਨੂੰ ਜੀਵਨ ਜਿਉਣ ਲਈ ਕੋਈ ਦਿੱਕਤ ਨਾ ਆਵੇ। ਇਸ ਮੌਕੇ ਡਾਕਟਰ ਸ਼ਿਵਾਨੀ ਗਰੁੱਪ ਦੇ ਸਾਰੇ ਵਿਦਿਆਰਥੀ, ਨੈਸ਼ਨਲ ਐਵਾਰਡੀ ਮਾਸਟਰ ਗੁਰਮੀਤ ਸਿੰਘ, ਸਵੱਛ ਭਾਰਤ ਮਿਸ਼ਨ ਦੇ ਰਿਪਰੈਜ਼ੈਂਟੇਟਿਵ ਸੁਨੀਤਾ ਸ਼ਰਮਾ ਅਤੇ ਹੋਰ ਕਈ ਪਤਵੰਤੇ ਸੱਜਣ ਹਾਜ਼ਰ ਰਹੇ।
ਕਿ ਅੱਜ ਕੱਲ੍ਹ ਸਾਰਾ ਯੂਥ ਬਾਹਰ ਜਾ ਰਿਹਾ ਹੈ। ਜਿਸ ਤਰ੍ਹਾਂ ਅੰਕਲ ਨੇ ਕਿਹਾ, we are a part of nature. ਅਸੀਂ ਬਾਹਰ ਜਾ ਕੇ ਕਹਿੰਦੇ ਹਾਂ ਕਿ ਨਾ ਪੰਜਾਬ ਵਿੱਚ ਇਹ ਹੈ ਨਹੀਂ, ਇੰਡੀਆ ਵਿੱਚ ਇਹ ਹੈ ਨਹੀਂ। ਜੇ ਤੁਸੀਂ ਆਪ ਹੀ ਹੈ ਨਹੀਂ ਤਾਂ ਓਬਵੀਅਸਲੀ ਇੱਥੇ ਵੀ ਸਿਸਟਮ ਨਹੀਂ ਬਣ ਸਕਦਾ। ਸੋ ਮੇਰੀ ਇੱਕ ਰਿਕੁਐਸਟ ਹੈ, we are a part of nature, ਸਭ ਤੋਂ ਇੰਪੋਰਟੈਂਟ ਪਾਰਟ ਆ ਅਸੀਂ nature the. So please be here, ਤੁਸੀਂ ਇੱਥੇ ਰਹੋ, ਇੱਥੇ ਦੇ ਇਨਵਾਇਰਮੈਂਟ ਨੂੰ ਵਧੀਆ ਬਣਾਓ।
ਔਰ ਅਤੇ ਮੇਨ ਸਪੀਕਰ ਦੇ ਤੌਰ 'ਤੇ ਡਾਕਟਰ ਸ਼ਿਵਾਨੀ, ਜੋ ਲਵਲੀ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਦੇ ਤੌਰ 'ਤੇ ਸੇਵਾਵਾਂ ਦਿੰਦੇ ਹਨ, ਉਹਨਾਂ ਨੇ ਵਾਤਾਵਰਨ ਦੇ ਵਿੱਚ ਆ ਰਹੀ ਪਲੀਤਤਾ, ਪਲੀਤਤਾ ਲਿਆਂਦੀ ਕਿਸ ਨੇ ਅਤੇ ਉਸ ਦੇ ਕੀ ਕੌਂਸੀਕੁਐਂਸਸ ਹੋ ਰਹੇ ਹਨ, ਉਸ ਦੇ ਬਾਰੇ ਭਰਪੂਰ ਜਾਣਕਾਰੀ ਕੀਤੀ। ਔਰ ਇਸ ਜਾਣਕਾਰੀ ਹਾਸਲ ਕਰਨ ਵਿੱਚ ਜਿੱਥੇ ਫਗਵਾੜੇ ਦੇ ਸਿਟੀਜ਼ਨ ਸਨ, ਉਸ ਦੇ ਨਾਲ ਨਾਲ ਹੀ ਸ਼ੈਲਾਨੀ ਗਰੁੱਪ ਫਗਵਾੜਾ ਦੇ ਸਾਰੇ ਵਿਦਿਆਰਥੀ ਹਾਜ਼ਰ ਸਨ, ਜਿਨ੍ਹਾਂ ਨੇ ਡਾਕਟਰ ਸ਼ਿਵਾਨੀ ਵੱਲੋਂ ਦਿੱਤੇ ਗਿਆਨ ਨੂੰ ਬਹੁਤ ਗ੍ਰਹਿਣ ਕਰਕੇ ਆਪਣੇ ਆਪ ਨੂੰ ਸੁਚੇਤ ਅਤੇ ਐਜੂਕੇਟਡ ਸਮਝਿਆ। ਇਸ ਦੇ ਨਾਲ ਨਾਲ ਹੀ ਸਾਡੇ ਮਾਸਟਰ ਗੁਰਮੀਤ ਸਿੰਘ, ਜਿਹੜੇ ਕਿ ਨੈਸ਼ਨਲ ਅਵਾਰਡੀ ਹਨ, ਜਿਨ੍ਹਾਂ ਦਾ ਇਹ ਇਨਵਾਇਰਮੈਂਟ ਨਾਲ ਪਿਆਰ ਹੈ, ਉਹਨਾਂ ਨੇ ਵੀ ਜਾਣਕਾਰੀ ਦਿੱਤੀ। ਔਰ ਸਵੱਛ ਭਾਰਤ ਮਿਸ਼ਨ ਦੇ ਸਾਡੇ ਰਿਪਰੈਜ਼ੈਂਟੇਟਿਵ ਸੁਨੀਤਾ ਸ਼ਰਮਾ, ਉਹਨਾਂ ਨੇ ਵੀ ਕੂੜੇ ਦੀ ਸੰਭਾਲ ਬਾਰੇ ਜਾਣਕਾਰੀ ਦਿੱਤੀ। ਸੋ ਬੂਟੇ ਲਾਉਣਾ ਜ਼ਰੂਰੀ ਹੈ, ਪਰ ਬੂਟਿਆਂ ਦੀ ਪਾਲਣਾ ਕਰਨੀ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੋਇਆ ਕਰਦਾ ਹੈ। ਇਸ ਦੇ ਨਾਲ ਨਾਲ ਹੀ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਗਈ ਕਿ ਸਾਦਾ ਜੀਵਨ ਜੀਓ, ਉਹ ਸਾਧਨ ਜਿਨ੍ਹਾਂ ਦੇ ਨਾਲ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਹੈ, ਉਹਨਾਂ ਸਾਧਨਾਂ ਦਾ ਉਪਯੋਗ ਘੱਟ ਕਰੋ, ਦੁਰਉਪਯੋਗ ਨਾ ਕਰੋ। ਜੇ ਕਰਨਾ ਹੀ ਪੈਂਦਾ, ਉਸ ਟਾਈਮ 'ਤੇ ਕਰੋ। ਕੋਸ਼ਿਸ਼ ਕਰੋ ਘੱਟ ਤੋਂ ਘੱਟ ਫਰਿੱਜ ਉਹਨਾਂ ਦਾ ਇਸਤੇਮਾਲ ਕਰੋ, ਘੱਟ ਤੋਂ ਘੱਟ ਏਸੀਆਂ ਦਾ ਇਸਤੇਮਾਲ ਕਰੋ, ਘੱਟ ਤੋਂ ਘੱਟ ਸਾਧਨ ਇੱਕ ਥਾਂ ਦੂਸਰੇ ਟਰਾਂਸਪੋਰਟ ਸਾਧਨ ਉਹਨਾਂ ਦਾ ਘੱਟ ਤੋਂ ਘੱਟ ਇਸਤੇਮਾਲ ਕਰੋ ਔਰ ਜਿੰਨੇ ਬੂਟੇ ਲਾਉਣੇ ਉਹਨਾਂ ਦੀ ਸੰਰਕਸ਼ਣਾ ਕਰਕੇ ਉਹਨਾਂ ਨੂੰ ਪਾਲੋ, ਤਾਂ ਸਾਡਾ ਜੀਵਨ ਉਹ ਜੀਵਨ ਜਿਹੜਾ ਸਾਡਾ ਪਰਮਾਤਮਾ ਨੇ ਇਸ ਨੇਚਰ ਵਰਗੇ ਘਰ ਵਿੱਚ ਸਾਨੂੰ ਦਿੱਤਾ, ਨੈਚੁਰਲ ਹੋਵੇਗਾ ਅਤੇ ਜਿਸ ਦਾ ਅਸੀਂ ਸਾਰੇ ਸੰਸਾਰ ਵਿੱਚ ਸੁਖੀ ਰਹਿ ਕੇ ਸਾਰਿਆਂ ਨੂੰ ਸੁੱਖ ਪ੍ਰਦਾਨ ਕਰਾਂਗੇ।